ਯੂਰੀਆ ਮਿਲੂਗਾ ਬਾਈ, ਜਿੰਨਾ ਮਰਜ਼ੀ ਯੂਰੀਆ ਲੈ ਜਾਓ ਬਾਈ।
ਯੂ ਦੇ
ਯੂਰੀਆ DAP ਬਾਈ ਜਿੰਨਾ ਮਰਜ਼ੀ ਲੈ ਜਾਣਾ ਆਪਾਂ ਤੋਂ, ਆਪਾਂ ਨੇ ਯਾਰਾ ਤੇ ਉੱਤਮ ਕੰਪਨੀ ਡਾਇਰੈਕਟ ਕਰੀ।
ਟੌਪਿਕ ਆਪਣੇ ਕੋਲੇ ਕੀ ਰੇਟ ਮਿਲ ਜੂ ਹੁਣ?
ਇੱਕ ਸੌ ਤੀਹ ਟੂ ਫੋਰ ਡੀ ਦੇ ਦਾਂਗੇ ਬਾਈ ਆਪਾਂ ਤਿੰਨ ਸੌ, ਡਿਲੀਵਰੀ ਬਾਈ ਦੇ ਦਾਂਗੇ ਕਿਤੇ ਮਰਜ਼ੀ ਪੰਜਾਬ 'ਚ।
ਤੇ ਟੂ ਫੋਰ ਡੀ ਡਿਲੀਵਰੀ ਦਾ ਹੈਗਾ ਸਿਸਟਮ ਕੋਈ ਕਿਤੇ ਵੀ? ਵਾਹਿਗੁਰੂ ਦੀ ਮਿਹਰ ਸਦਕਾ ਬਾਈ ਮਨਦੀਪ ਨੇ ਅੱਜ ਦੁਕਾਨ ਕੀਤੀ ਆ ਨਵੀਂ ਬਰਨਾਲੇ ਸ਼ਹਿਰ ਦੇ ਵਿੱਚ ਠੀਕਰੀਵਾਲ ਰੋਡ ਦੇ ਉੱਤੇ, ਤੇ ਬਾਈ ਨੇ ਬੀਐਸਸੀ Agriculture ਕਰਨ ਤੋਂ ਬਾਅਦ ਅੱਠ ਸਾਲ ਖੇਤੀਬਾੜੀ ਕੰਪਨੀਆਂ ਦੇ ਵਿੱਚ ਆਈਪੀਐਲ 'ਚ ਕੰਮ ਕੀਤਾ ਬਾਈ।
ਆਈਪੀਐਲ ਤੇ ਗੋਦਰੇਜ ਚ ਬਾਈ।
ਠੀਕ ਆ, ਆਈਪੀਐਲ ਵਰਗੀਆਂ ਨਾਮੀ ਕੰਪਨੀਆਂ ਦੇ ਵਿੱਚ ਕੰਮ ਕਰਨ ਤੋਂ ਬਾਅਦ ਅੱਠ ਸਾਲਾਂ ਦਾ ਐਕਸਪੀਰੀਅੰਸ ਹੋਇਆ ਇਹਨਾਂ ਦਾ। ਬਾਕੀ ਹੁਣ Agriculture ਖੇਤੀਬਾੜੀ ਦੇ ਡਾਕਟਰ ਹੀ ਬਣ ਗਏ ਬਾਈ ਤੇ ਆਪ ਵੀ ਖੇਤੀ ਕਰਦੇ ਨੇ। ਇਹਨਾਂ ਨੇ ਬਰਨਾਲੇ ਸ਼ਹਿਰ ਦੇ ਵਿੱਚ ਦੁਕਾਨ ਕੀਤੀ ਹੈ, ਕੀ ਨਾਮ ਤੇ ਕੀਤੀ ਹੈ ਬਾਈ ਦੀ?
ਜ਼ਿਮੀਂਦਾਰ ਖੇਤੀ ਸੇਵਾ ਸੈਂਟਰ ਬਾਈ।
ਜ਼ਿਮੀਦਾਰਾ ਖੇਤੀ ਸਰਵਿਸ ਸੈਂਟਰ। ਬਾਈ ਜ਼ਿਮੀਦਾਰਾਂ ਦੀ ਮੁੰਡਾ, ਆਪ ਵੀ ਖੇਤੀ ਕਰਦਾ ਤੇ ਕੰਪੀਟੀਸ਼ਨ ਵੀ ਜਿੰਨਾ ਮਾਰਕੀਟ ਦੇ ਆਪਾਂ ਵਿੱਚ ਕੰਪੀਟੀਸ਼ਨ ਹੋਊਗਾ ਉਨਾ ਹੀ ਆਪਣਾ ਜ਼ਿਮੀਦਾਰਾਂ ਦਾ ਫਾਇਦਾ ਹੋਊਗਾ। ਤੇ ਰੇਟ ਦੀ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਬਾਈ।
ਸਭਾ ਵਧਾਈਆਂ ਵੀਰੇ, thank you.
ਤੇ ਯੂਰੀਆ ਦੱਸੋ ਸਭ ਤੋਂ ਪਹਿਲਾਂ ਰੇਟ ਤਾਂ ਚਲੋ ਦੱਸ ਹੀ ਦੇਵਾਂਗੇ ਆਪਾਂ ਦਵਾਈਆਂ ਦੇ।
Urea D A P ਬਾਈ ਜਿੰਨਾ ਮਰਜ਼ੀ ਲੈ ਜਾਣਾ ਆਪਾਂ ਤੋਂ, ਆਪਾਂ ਨੇ ਯਾਰਾ ਤੇ ਉੱਤਮ ਕੰਪਨੀ ਡਾਇਰੈਕਟ ਕਰੀ ਆ
ਠੀਕ ਆ, ਯੂਰੀਏ ਵਾਸਤੇ ਯਾਰਾ ਤੇ ਉੱਤਮ ਵੀ ਯੂਰੀਏ ਵਾਸਤੇ ਕੀਤੀ ਆ, ਪ੍ਰੋਡਕਟ ਵੀ ਇਹਨਾਂ ਦੇ ਇੱਕ ਨੰਬਰ ਨੇ।
ਯੂਰੀਏ ਵਾਸਤੇ। ਹਾਂਜੀ, ਉੱਤਮ ਯੂਰੀਏ ਵਾਸਤੇ ਕੀਤੀ ਆ ਵੀ ਬਾਈ, ਪ੍ਰੋਡਕਟ ਵੀ ਇੱਕ ਨੰਬਰ ਨੇ। ਹਾਂ ਬਾਈ, ਹਾਂ
ਹਾਂ, ਵੀ ਯੂਰੀਆ ਐਟ ਪ੍ਰੈਜ਼ੈਂਟ ਮਿਲੂਗਾ?
ਹਾਂ ਵੀਰੇ ਮਿਲੂਗਾ, ਜਿੰਨਾ ਮਰਜ਼ੀ ਲੈ ਜਾਓ। ਹਾਂਜੀ
ਠੀਕ ਆ, ਵੀ ਜੇ ਹੁਣ ਹੁਣ ਯੂਰੀਆ ਚਾਹੀਦਾ ਕਿਸੇ ਨੂੰ ਤਾਂ ਬਾਈ ਨੂੰ ਕਾਲ ਕਰ ਲਿਓ, ਜੁੜਨਾ ਪਊ ਬਾਈ ਦੇ ਨਾਲ।
ਹਾਂਜੀ ਵੀਰੇ, ਹਾਂ ਜੁੜਨਾ ਪਊ ਬਾਈ। ਕਿਉਂ, ਕਾਰਨ ਕੀ ਹੈ ਬਾਈ, ਉੱਤਮ ਵਰਗੀਆਂ ਕੰਪਨੀਆਂ ਨਾਲ ਮੰਨ ਕੇ ਚੱਲ ਯਾਰਾ ਦੇ ਮੰਨ ਲਓ ਦਵਾਈ ਆਉਂਦੀ ਹੈ, ਦਵਾਈ ਦੇ ਨਾਲ ਯੂਰੀਏ ਦੇ ਨਾਲ ਦਵਾਈ ਵੀ ਵੇਚਣੀ ਪੈਂਦੀ ਹੈ, ਹਨਾ।
ਹਾਂ ਹੂੰ
ਅਤੇ ਉਹ ਵੇਚਣ ਕਰਕੇ ਫਿਰ ਹੁਣ ਮੈਂ ਦਵਾਈ ਇਕੱਲੀ ਵੀ ਕਿੱਥੇ ਰੱਖੂੰਗਾ ਜੇ ਮੈਂ ਇਕੱਲਾ ਯੂਰੀਆ ਵੰਡਣ ਲੱਗ ਗਿਆ।
ਹਾਂ, ਬਾਕੀ ਪ੍ਰੋਡਕਟ ਮਾੜੇ ਵੀ ਨਹੀਂ ਹੈਗੇ।
ਪ੍ਰੋਡਕਟ ਮਾੜੇ ਵੀ ਨਹੀਂ ਹੈਗੇ, ਮਲਟੀਨੈਸ਼ਨਲ ਕੰਪਨੀ ਆ।
ਠੀਕ ਹੈ।
ਹਾਂਜੀ ਹਾਂ,
ਤੇ ਬਾਈ ਜਿਵੇਂ ਰੇਟ ਦੀ ਗੱਲ ਕਰੀਏ ਆਪਾਂ ਤਾਂ ਜਿਹੜੀ ਟੌਪਿਕ ਹੈ, ਟੌਪਿਕ ਆਪਣੇ ਕੋਲੇ ਕੀ ਰੇਟ ਮਿਲ ਜੂ ਹੁਣ?
ਇੱਕ ਸੌ ਤੀਹ ਰੁਪਈਆਂ ਤੋਂ ਸਟਾਰਟ ਆ ਬਾਈ ਆਪਣੇ ਲਵੇ, ਤੀਹ ਰੁਪਈਆਂ ਤੋਂ।
ਇੱਕ ਸੌ ਤੀਹ ਰੁਪਈਆਂ ਤੋਂ, ਵਧੀਆ ਕੰਪਨੀ ਦੀ, ਕੰਮ ਕਰੂਗੀ ਬਿੱਲ ਤੇ
ਵਧੀਆ ਕੰਪਨੀ ਦੀ ਬਾਈ, ਟੌਪ ਦੀ ਕੰਪਨੀ ਦੀ, ਕੰਮ ਕਰੂਗੀ ਬਾਈ ਗਰੰਟੀ। ਹਾਂ ਬਿੱਲ 'ਤੇ ਬਾਈ, ਪੱਕਾ ਬਿੱਲ ਆਪਾਂ ਬਾਈ ਕੱਟ ਕੇ ਬਾਅਦ 'ਚ ਦਵਾਈ ਚੁਕਾਵਾਂਗੇ, ਪਹਿਲਾਂ ਬਿੱਲ ਦੇਵਾਂਗੇ, ਬਾਅਦ 'ਚ ਦਵਾਈ ਚੁਕਾਵਾਂਗੇ।
ਚਾਹੇ ਜਿਹੜੀ ਮੈਂ।
ਜਿਹੜੀ ਮਰਜ਼ੀ ਦਵਾਈ ਲੈ ਲਓ, ਮੰਗ ਕੇ ਦਵਾਈ ਲਓ ਜਿਹੜੀ ਮਰਜ਼ੀ।
ਠੀਕ। ਐਕਸਲ।
ਐਕਸਲ ਦੇ ਦਾਂਗੇ ਬਾਈ ਆਪਾਂ ਛੇ ਸੌ ਵੀਹ ਰੁਪਏ ਤੋਂ ਸਟਾਰਟ ਆ ਬਾਈ।
ਠੀਕ ਹੈ।
ਹਾਂਜੀ, ਟੂ ਫੋਰ ਡੀ ਦੇ ਦਾਂਗੇ ਬਾਈ ਆਪਾਂ ਤਿੰਨ ਸੌ ਦਸ ਰੁਪਏ ਤੋਂ ਸਟਾਰਟ ਆ ਬਾਈ, ਵਧੀਆ ਕੰਪਨੀ ਦੀ ਮੰਨ ਕੇ ਚੱਲੋ।
ਤੇ ਟੂ ਫੋਰ ਡੀ? ਟੂ ਫੋਰ ਡੀ ਤਿੰਨ ਸੌ। ਠੀਕ ਹੈ।
ਹਾਂ ਹਾਂ,
ਤੇ ਅੱਗੇ ਆਪਣੀ ਜਿਹੜੀ ਐਂਟਰਾਕੋਲ ਆਲੂਆਂ ਵਾਸਤੇ?
ਇੰਟਰਾਕੋਲ ਬਾਈ ਆਪਣੇ ਲਈ ਛੇ ਸੌ ਅੱਸੀ ਰੁਪਏ ਤੋਂ ਸਟਾਰਟ ਹੈ।
ਠੀਕ ਹੈ, ਛੇ ਸੌ ਅੱਸੀ ਤੋਂ, ਵਧੀਆ ਕੰਪਨੀ ਦੇ।
ਹਾਂਜੀ, ਛੇ ਸੌ ਅੱਸੀ ਰੁਪਏ ਤੋਂ। ਹਾਂਜੀ, ਵਧੀਆ ਕੰਪਨੀ ਦੀ ਟੌਪ ਦੀ ਬਾਈ।
ਤੇ ਤੇਰਾਂ ਜ਼ੀਰੋ ਪੰਤਾਲੀ
ਤੇਰਾਂ ਜ਼ੀਰੋ ਪੰਤਾਲੀ ਆਪਣੇ ਲਈ ਇੱਕ ਸੌ ਦਸ ਰੁਪਏ ਤੋਂ ਸਟਾਰਟ ਆ ਬਾਈ, ਵਧੀਆ ਸਟੈਂਡਰਡ ਦੀ ਕੰਪਨੀ ਦਾ ਬਾਈ।
ਵਧੀਆ ਸਟੈਂਡਰਡ ਦੀ ਕੰਪਨੀ ਦਾ। ਠੀਕ ਆ।
ਹਾਂਜੀ, ਮੈਗਨੀਜ਼ ਬਾਈ ਆਪਣੇ ਲਈ ਸੱਤਰ ਰੁਪਏ ਤੋਂ ਸਟਾਰਟ ਹੈ, ਸੱਤਰ ਰੁਪਏ ਤੋਂ।
ਤੇ ਮੈਗਨੀਜ਼ ਸੱਤਰ ਰੁਪਏ ਤੋਂ।
ਹਾਂਜੀ,
ਤੇ ਅੱਗੇ ਆਪਣਾ ਹੋਰ ਦਵਾਈਆਂ ਬਾਈ,
ਹੋਰ ਦਵਾਈਆਂ ਬਾਈ ਜਿਵੇਂ ਮੰਨ ਲਓ ਵੀ ਗਰੋਥ ਪ੍ਰੋਡਕਟ ਆ ਗਏ ਆਪਣੇ ਲਵੇ, ਗਰੋਥ ਵਾਲਾ ਆਪਣੇ ਲਵੇ ਮੰਨ ਲਓ ਇੱਕ ਸੌ ਸੱਤਰ ਰੁਪਈਆਂ ਦਾ ਲੀਟਰ ਦੋ ਕਿੱਲਿਆਂ 'ਤੇ ਪੈਂਦਾ ਕਣਕ 'ਤੇ।
ਗਰੋਥ ਵਾਲੇ ਪ੍ਰੋਡਕਟ ਆ ਗਏ ਕਣਕ ਵਾਲਾ।
ਮੰਨ ਕੇ ਚੱਲੋ ਵੀ ਇੱਕ ਸੌ ਸੱਤਰ ਵੰਡ ਦੋ ਕਰੀਏ ਜੇ ਆਪਾਂ, ਤਾਂ ਪਚਾਸੀ ਕੁ ਰੁਪਏ ਦਾ ਕਿੱਲੇ ਦਾ ਪੈ ਗਿਆ ਬਾਈ।
ਸਾਰੀ। ਠੀਕ ਆ, ਗਰੋਥ ਪ੍ਰਮੋਟਰ।
ਹਾਂ, ਪੂਰੀ ਫੁੱਲ ਗਰੋਥ ਕਰੂਗਾ ਬਾਈ, ਗਾਰੰਟੀ ਆਪਣੀ, ਜ਼ਿੰਮੇਵਾਰੀ, ਜਿੱਥੇ ਮਰਜ਼ੀ ਪਾਓ, ਠੀਕ ਹੈ।
ਠੀਕ ਆ। ਤੇ ਜਿਵੇਂ
ਜੇ ਗ੍ਰੈਨੂਅਲ ਲੈਣਾ ਬਾਈ, ਗ੍ਰੈਨੂਅਲ ਆਪਣੇ ਲਵੇ ਪੈ ਜੂਗਾ ਦੋ ਸੌ ਅੱਸੀ ਕੁ ਰੁਪਏ ਤੋਂ ਸਟਾਰਟ ਆ ਬਾਈ।
ਠੀਕ ਆ।
ਜਿਹੜਾ ਆਪਾਂ ਰੇਹ ਦੇ ਵਿੱਚ ਗ੍ਰੈਨੂਅਲ ਰਲਾ ਕੇ ਸਿੱਟਦੇ ਹਾਂ, ਉਹ ਆਪਣਾ ਦੋ ਸੌ ਅੱਸੀ ਰੁਪਏ ਤੋਂ ਸਟਾਰਟ ਆ, ਚਾਰ ਕਿੱਲੋ ਦੀ ਥੈਲੀ।
ਹੂੰ ਹੂੰ ਠੀਕ ਆ।
ਹਾਂਜੀ,
ਤੇ ਬਾਕੀ ਯਾਰਾ ਦਾ ਡਾਇਰੈਕਟ ਹੀ ਲੈ ਲਈ, ਯਾਰਾ ਦਾ A to Z product, ਯਾਰਾ ਦਾ A to Z product he.
ਯਾਰ ਆਪਣੇ ਲਵੇ direct ਆ ਬਾਈ ਯਾਰਾ ਦਾ ਹੈ। ਹਾਂਜੀ, A to Z product ਬਾਈ ਯਾਰਾ ਦਾ, ਜਿਹੜਾ ਮਰਜ਼ੀ ਪ੍ਰੋਡਕਟ ਲਓ ਬਾਈ।
ਠੀਕ ਆ। ਵੀ ਆਲੂਆਂ ਵਾਸਤੇ ਜਿਵੇਂ,
ਆਲੂਆਂ ਵਾਸਤੇ, ਹਾਂ ਬਾਈ, ਆਪਾਂ ਨੇ ਆਲੂਆਂ ਦੀ ਸਾਰੀ ਜਾਣਕਾਰੀ ਲਿਖੀ ਹੈਗੀ ਹੈ ਨਾ, ਆਪਦੀ ਜਾਣਕਾਰੀ ਮੁਤਾਬਕ ਚਾਰਟ ਬਣਿਆ ਹੋਇਆ, ਉਹ ਚਾਰਟ ਦੇ ਮੁਤਾਬਕ ਅਗਲਾ ਆਪ ਮੰਗ ਕੇ ਲਿਜਾ ਸਕਦਾ, ਆਪਾਂ ਨੂੰ ਕੋਈ ਉਹ ਨਹੀਂ ਹੈਗਾ।
ਹਾਂ, ਚਾਰਟ ਬਣਿਆ ਹੋਇਆ ਇਹਨਾਂ ਦਾ। ਠੀਕ ਆ। ਤੇ ਉੱਤਮ ਵੀ ਡਾਇਰੈਕਟ ਆ।
ਉੱਤਮ ਵੀ ਡਾਇਰੈਕਟ ਆ ਬਾਈ। ਹਾਂ,
ਠੀਕ ਆ। ਤੇ ਓਪਨਿੰਗ ਤੇ ਤੁਸੀਂ ਦੇਖ ਸਕਦੇ ਹੋ ਵੀ ਅੱਜ ਪਹਿਲੇ ਦਿਨ ਤੋਂ ਹੀ ਬ੍ਰਾਂਡ ਪਿਆ ਬਾਈ ਕੋਲੇ ਦੁਕਾਨ ਦੇ ਵਿੱਚ, ਵੀ ਯਾਰਾ, ਉੱਤਮ ਵਰਗੀਆਂ ਵਧੀਆ ਵਧੀਆ ਕੰਪਨੀਆਂ ਨਾਲ ਦੁਕਾਨ ਭਰੀ ਪਈ ਆ। ਤੇ ਅੱਗੇ ਆਪਾਂ ਹੋਰ ਵੀ ਕੰਪਨੀਆਂ ਲਿਆ ਰਹੇ ਬਾਈ?
ਹੋਰ ਬਾਈ ਲਵਾਂਗੇ ਮਾਰਕੀਟ ਦੀ ਡਿਮਾਂਡ ਦੇ ਮੁਤਾਬਕ।
ਠੀਕ ਆ,
ਹਾਂਜੀ ਹਾਂ, ਜਿਵੇਂ ਜਿਵੇਂ ਕੋਈ ਵੀ ਡਿਮਾਂਡ ਉੱਠੂਗੀ ਹੈ ਨਾ, ਆਪਾਂ ਉਵੇਂ ਰੱਖਾਂਗੇ। ਪਹਿਲਾਂ ਪਰ ਮੇਨ ਫੋਕਸ ਆਪਾਂ ਯੂਰੀਆ ਤੇ ਡੀ ਏ ਪੀ ਦੀ ਘਾਟ ਨੂੰ ਪੂਰੀ ਕਰਨ ਕਰਕੇ ਆਪਾਂ ਨੂੰ ਇਹਨਾਂ ਕੰਪਨੀਆਂ ਦਾ ਦਵਾਈ ਆਪਾਂ ਵੱਧ ਧਿਆਨ ਦੇਣਾ।
ਸਿੱਧਾ ਹੋਣਾ ਪਿਆ।
ਹਾਂਜੀ ਹਾਂ,
ਤੇ ਜਿਵੇਂ ਬੈਰ ਵਰਗੇ ਹੋ ਗਏ, ਸਿੰਜੈਂਟਾ, ਜਿਨ੍ਹਾਂ ਦੀ ਡਿਮਾਂਡ ਰਹਿੰਦੀ ਆ, ਕੋਰਟੇਵਾ।
ਉਹ ਬਾਈ ਹਾਂ, ਉਹ ਵੀ ਬਾਈ ਬਹੁਤ ਸਸਤੇ ਰੇਟਾਂ 'ਤੇ ਦੇਵਾਂਗੇ ਆਪਾਂ।
ਠੀਕ ਆ, ਉਹ ਵੀ ਪ੍ਰੋਡਕਟ ਮਿਲ ਜਾਣਗੇ ਬਾਈ।
ਹਾਂਜੀ ਹਾਂ, ਉਹ ਵੀ ਪ੍ਰੋਡਕਟ ਮਿਲ ਜਾਣਗੇ
ਜਿਵੇਂ ਹੁਣ ਬ੍ਰਾਂਡ ਹੀ ਦਿਖ ਰਿਹਾ ਦੁਕਾਨ ਦੇ ਵਿੱਚ, ਤੇ ਅੱਗੇ ਹੋਰ ਵੀ ਆਪਾਂ ਕੰਪਨੀਆਂ ਲੈ ਕੇ ਆਉਣੀਆਂ?
ਬਾਈ। ਆਪਾਂ ਬਾਹਲਾ ਕੰਪਨੀਆਂ ਦੇ ਮਗਰ ਨਹੀਂ ਪੈਂਦੇ ਹੈਗੇ।
ਠੀਕ ਆ।
ਜਿਹੜੀ ਚੀਜ਼ ਦਾ ਰਿਜ਼ਲਟ ਆਊਗਾ ਆਪਾਂ ਪਹਿਲਾਂ ਦੇਖਾਂਗੇ, ਅਗਲੇ ਨੂੰ ਕੰਪਨੀ ਵਾਲੇ ਨੂੰ ਕਹਾਂਗੇ ਵੀ ਪਹਿਲਾਂ ਕਿਸੇ ਮੇਰੇ ਫਾਰਮਰ ਦੇ ਟਰਾਇਲ ਲਾ ਜਾਂ ਮੰਨ ਕੇ ਚੱਲ ਮੈਨੂੰ ਰਿਜ਼ਲਟ ਦਿਖਾ, ਜੇ ਰਿਜ਼ਲਟ ਮਿਲੂਗਾ ਤਾਂ ਮੈਂ ਅੰਦਰ ਰੱਖੂੰਗਾ।
ਹੂੰ
ਕੋਈ ਮੈਂ ਨਹੀਂ ਹੈਗਾ ਵੀ ਕ ਜਣੀ ਕਣੀ ਕੰਪਨੀ ਫੜੋ ਅਤੇ ਕੰਮ ਕਰੋ, ਹੈ ਨਾ।
ਠੀਕ ਆ।
ਜਿਹੜੀ ਚੀਜ਼ ਦਾ ਹੁਣ ਜਿਹੜੇ ਆਹ ਸਾਰੇ ਪ੍ਰੋਡਕਟ ਪਏ ਨੇ ਬਾਈ, ਇਹਨਾਂ ਦਾ ਰਿਜ਼ਲਟ ਆ, ਆਪਾਂ ਦੇਖਿਆ ਹੈ ਨਾ, ਆਪ ਵੀ ਅੱਠ ਨੌ ਸਾਲ ਕੰਪਨੀ ਚਲਾ ਲਏ ਅਤੇ ਆਪਦੀ ਖੇਤੀ ਵੀ ਕਰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਪਤਾ ਵੀ ਆਹ ਕੰਪਨੀਆਂ ਦਾ ਰਿਜ਼ਲਟ ਹੈਗਾ, ਆਪਾਂ ਉਹੀ ਚੀਜ਼ ਰੱਖੀ ਹੈ।
ਹੂੰ ਠੀਕ ਆ। ਹੂੰ ਠੀਕ ਆ। ਵੀ ਮਤਲਬ ਅੱਜ ਜਿੰਨੀ ਚੀਜ਼ ਪਈ ਆ ਦੁਕਾਨ ਦੇ ਵਿੱਚ, ਇਹਦੀ ਜ਼ਿੰਮੇਵਾਰੀ ਆਪਣੀ।
ਸਾਰਾ ਰਿਜ਼ਲਟ ਹੈ, ਸਾਰਾ ਬਿੱਲ 'ਤੇ ਹੈ, ਸਾਰੀ ਆਪਣੀ ਜ਼ਿੰਮੇਵਾਰੀ ਹੈ ਬਾਈ। ਹਾਂ,
ਤੇ ਯੂਰੀਏ ਵਾਲੀ ਗੱਲ ਕੱਚੀ ਨਾ ਨਿਕਲੇ, ਯੂਰੀ ਯੂਰੀਏ ਦੀ ਡਿਮਾਂਡ ਬਹੁਤ ਹੈ।
ਯੂਰੀਆ ਵਾਲੀ ਗੱਲ ਕੱਚੀ ਨਿਕਲਦੀ ਬਾਈ। ਬਾਈ ਯੂਰੀਆ ਮਿਲੂਗਾ ਜਿੰਨਾ ਮਰਜ਼ੀ ਲੈ ਜਾਓ।
ਠੀਕ ਆ, ਵੀ ਇਹ ਕੰਮ ਹੀ ਆਪਾਂ ਯੂਰੀਏ ਖਾਤਰ ਕੀਤਾ ਜਿਹੜਾ ਯਾਰਾ ਤੇ ਚੰਬਲਣਾ।
ਕੰਮ ਹੀ ਆਪਾਂ ਬਾਈ ਇਹਨਾਂ ਕੰਪਨੀਆਂ ਨੂੰ ਆਪਾਂ ਤਾਂ ਹੀ ਫੜਿਆ ਵੀ ਆਪਾਂ ਯੂਰੀਏ ਅਤੇ ਡੀ ਏ ਪੀ ਦੀ ਆਪਾਂ ਡਿਮਾਂਡ ਨੂੰ ਪੂਰੀ ਕਰ ਸਕੀਏ, ਠੀਕ ਹੈ।
ਠੀਕ ਆ। DAP ਵੀ ਮਿਲ ਜੂ, ਯੂਰੀਆ ਵੀ ਮਿਲ ਜੂ।
ਡੀ ਏ ਪੀ ਮਿਲ ਜੂ ਬਾਈ, ਹਾਂ ਡੀ ਏ ਪੀ ਬਸ ਜਦੋਂ ਟਾਈਮ ਆਊਗਾ ਬਾਈ ਡੀ ਏ ਪੀ ਦਾ, ਹੈ ਨਾ।
ਹੂੰ ਹੂੰ
ਹੁਣ ਤਾਂ ਡੀ ਏ ਪੀ ਦੇ ਰੈਕ ਹੀ ਹੈ ਨਹੀਂ। ਜਦੋਂ ਨੂੰ ਮੰਨ ਕੇ ਚੱਲੋ ਜੋ ਡੀ ਏ ਪੀ ਜਿਵੇਂ ਹੁਣ ਮੱਕੀ ਬੀ ਬਿਜਾਈ ਸ਼ੁਰੂ ਹੋਊਗੀ, ਉਦੋਂ ਨੂੰ ਆਪਾਂ ਡੀ ਏ ਪੀ ਆਪਣੇ ਲਈ ਅਵੇਲੇਬਲ ਮਿਲੂਗਾ, ਹਾਜ਼ਰ ਹਾਜ਼ਰ ਕਰ ਦਾਂਗੇ।
ਹੂੰ ਹਾਜ਼ਰ ਕਰ ਦਾਂਗੇ। ਠੀਕ ਹੈ, ਵੀ ਮੌਕੇ ਤੇ ਮਸਲਾ ਹੱਲ ਹੋਊ, ਇਹ ਨਹੀਂ।
ਹਾਂਜੀ ਹਾਂ, ਮੌਕੇ 'ਤੇ ਮਸਲਾ ਹੱਲ ਹੋਊਗਾ ਬਾਈ, ਮੌਕੇ 'ਤੇ ਦੇ ਕੇ ਤੋਰਾਂਗੇ।
ਠੀਕ ਹੈ।
ਹਾਂ,
ਤੇ ਇੱਕ ਜਿਵੇਂ ਦੂਰ ਦੇ ਕਿਸਾਨ ਹੁੰਦੇ ਨੇ, ਡਿਲੀਵਰੀ ਦਾ ਹੈਗਾ ਸਿਸਟਮ ਕੋਈ?
ਡਿਲੀਵਰੀ ਬਾਈ ਦੇ ਦਾਂਗੇ ਆਪਾਂ, ਕਿਤੇ ਮਰਜ਼ੀ ਪੰਜਾਬ 'ਚ ਜਿੱਥੇ ਮਰਜ਼ੀ ਡਿਲੀਵਰੀ ਲਊਗਾ ਬਾਈ ਬੰਦਾ, ਆਪਾਂ ਦੇ ਦਾਂਗੇ।
ਕਿਤੇ ਵੀ? ਠੀਕ ਹੈ, ਕਿਤੇ ਵੀ ਡਿਲੀਵਰੀ ਦੇ ਦਾਂਗੇ ਆਪਾਂ।
ਹਾਂਜੀ ਹਾਂ, ਕਿਤੇ ਵੀ ਡਿਲੀਵਰੀ। ਹਾਂ ਹਾਂਜੀ ਵੀਰੇ।
ਵੀ ਬਾਕੀ ਰਿਜ਼ਲਟ ਹੈਗਾ ਤੇ ਰੇਟ ਦਾ ਕਿੰਨਾ ਕੁ ਫਰਕ ਫਾਇਦਾ ਕਰਦਿਆ ਕਰਾਂਗੇ ਆਪਾਂ?
ਰੇਟ ਦਾ ਬਾਈ ਬਹੁਤ ਸੋਚ ਹੀ ਸਕਦਾ ਵੀ ਕਿੰਨਾ ਕੁ ਫਾਇਦਾ ਕਰ ਸਕਦੇ ਹਾਂ।
ਠੀਕ ਆ। ਜਿਵੇਂ
ਆਪਾਂ ਦਸ ਤੋਂ ਵੀਹ ਰੁਪਈਆਂ ਦੇ ਉੱਤੇ ਕੰਮ ਕਰਨਾ।
ਜਿਹੜੇ ਆਹ ਪ੍ਰੋਡਕਟ ਹੁੰਦੇ ਨੇ ਯਾਰਾ ਵਰਗੇ, ਵੀ ਇਹਨਾਂ ਦਾ ਵੀ ਫਰਕ ਪੈ ਜਾਂਦਾ ਰੇਟ ਦਾ?
ਹਾਂਜੀ, ਇਹਨਾਂ ਦਾ ਬਾਈ ਹਾਂ ਪੈ ਜਾਂਦਾ, ਪੈ ਜਾਂਦਾ ਬਾਈ, ਪਰ ਇਹਦੇ ਵਿੱਚ ਕੋਈ ਬਾਹਲਾ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ।
ਠੀਕ ਆ, ਇਹਨਾਂ ਦਾ ਵੀ ਵਧੀਆ ਫਰਕ।
ਇਹਦੇ ਵਿੱਚ ਮੰਨ ਲਓ ਵੀ ਪੰਜਾਹ ਕੁ ਰੁਪਏ ਦਾ ਡਿਫਰੈਂਸ ਫਰਕ ਉਹਨਾਂ ਲਈ ਬਾਈ।
ਹੂੰ ਨਹੀਂ, ਜਿਹੜੇ ਬੰਦੇ ਕੁਆਂਟੀਟੀ ਚੱਕਦੇ ਨੇ ਜਿਵੇਂ ਆਲੂਆਂ ਵਾਸਤੇ, ਹਾਂ ਵੀ ਉਹ ਨਹੀਂ, ਉਹਨਾਂ ਨੂੰ ਕੁਆਂਟੀਟੀ 'ਤੇ ਵੀ ਜਿਵੇਂ ਇੱਕ ਪੀਸ ਮਗਰ ਜੇ ਜੇ ਇੱਕ ਪੀਸ ਮਗਰ ਥੋੜ੍ਹੇ ਵੀ ਬਚਦੇ ਨੇ ਤਾਂ ਬਹੁਤ ਵੱਡਾ ਫਰਕ ਪੈ ਜਾਂਦਾ, ਕਿਉਂ ਪੰਜਾਹ ਪੰਜਾਹ ਕਿੱਲਿਆਂ ਦੀ ਖੇਤੀ ਕਰਦੇ ਨੇ, ਆਲੂ ਦੋ ਦੋ ਸੌ ਕਿੱਲਾ ਵੀ ਲਾਉਣ ਵਾਲੇ ਬੈਠੇ ਨੇ ਬੰਦੇ।
ਹਾਂ, ਕੋਈ ਗੱਲ ਨਹੀਂ, ਉਹਨਾਂ ਲਈ ਬਹੁਤ ਫਰਕ ਪਾ ਦਾਂਗੇ ਬਾਈ ਆਪਾਂ, ਕੁਆਂਟੀਟੀ ਡਿਸਕਾਊਂਟ ਦੇ ਦਾਂਗੇ ਬਾਈ ਉਹਨਾਂ ਨੂੰ। ਹਾਂਜੀ, ਬਹੁਤ ਵੱਡਾ ਫਰਕ ਪੈ ਜਾਂਦਾ। ਹਾਂ ਬਾਈ, ਕੁਆਂਟੀਟੀ ਵਾਲਾ। ਬਿਲਕੁਲ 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 ਬਾਈ, ਬਿਲਕੁਲ ਬਿਲਕੁਲ।
ਠੀਕ ਹੈ, ਤੇ ਬਾਕੀ ਆਪਾਂ ਐਡਰੈਸ ਕਲੀਅਰ ਕਰ ਦਈਏ ਇੱਕ ਵਾਰੀ।
ਹਾਂ, ਐਡਰੈਸ ਬਾਈ ਆਪਣਾ ਠੀਕ ਆ, ਬਰਨਾਲਾ ਸ਼ਹਿਰ ਤੇ ਠੀਕਰੀ ਵਾਲਾ ਰੋਡ ਆ।
ਹੂੰ ਠੀਕਰੀ ਵਾਲਾ ਰੋਡ, ਠੀਕ ਆ, ਉਹ ਜਿਹੜਾ ਫੌਜੀ ਵਾਲਾ ਬੁੱਤ ਬਣਿਆ।
ਹਾਂ ਬਾਈ, ਠੀਕਰੀ ਵਾਲਾ ਰੋਡ ਦੇ ਉੱਪਰ ਮੰਨ ਕੇ ਚੱਲੋ ਕਾਲਾ ਮਹਿਲ ਸਟੇਡੀਅਮ ਲਵੇ ਚੌਂਕ ਆ, ਉਹ ਤੋਂ ਆਪਣਾ ਮੰਨ ਕੇ ਚੱਲੋ ਸੌ ਕੁ ਮੀਟਰ ਤੇ ਅੱਗੇ ਆ, ਠੀਕਰੀ ਵਾਲੀ ਸੜਕ ਤੇ ਮੁੜ ਕੇ।
ਹੂੰ ਠੀਕ ਹੈ, ਠੀਕ ਹੈ। ਤੇ ਆਹ ਕਲੋਨੀ ਕਿਹੜੀ ਹੈ ਇਹ ਵੀ ਦੱਸ ਦੇ।
ਇਹ ਰਾਮ ਰਾਜਾ ਐਨਕਲੇਵ ਬਾਈ, ਰਾਮ ਰਾਜਾ ਐਨਕਲੇਵ ਕਲੋਨੀ ਆ।
ਠੀਕ ਹੈ, ਠੀਕ ਹੈ, ਇਹ ਕਲੋਨੀ ਆ, ਇੱਥੇ ਰੋਡ ਦੇ ਉੱਤੇ ਦੁਕਾਨ ਆ, ਖੁੱਲੀ ਡੁੱਲੀ ਪਾਰਕਿੰਗ ਆ, ਕੋਈ ਦਿੱਕਤ ਨਹੀਂ।
ਹਾਂ ਵੀਰੇ, ਕੋਈ ਦਿੱਕਤ ਨਹੀਂ ਬਾਈ, ਪਾਰਕਿੰਗ ਜਿੰਨੀ ਮਰਜ਼ੀ ਬਾਈ, ਆਪਣੇ ਪਿਛਲੇ ਪਾਸੇ ਵੀ ਪਾਰਕਿੰਗ ਆ।
ਤੇ
ਮੰਨ ਲਓ ਕਿਸੇ ਨੇ ਟਰੈਕਟਰ ਟਰਾਲੀ ਵੀ ਖੜਾਉਣੀ ਨੇ, ਉਹਦੇ ਵਾਸਤੇ ਵੀ ਪਾਰਕਿੰਗ ਪਿੱਛੇ ਵਾਧੂ ਆ।
ਹੂੰ ਬਾਕੀ ਜਿਵੇਂ ਹੁਣ ਗੁੱਲੀ ਡੰਡਾ ਬਾਈ ਹੋਈ ਜਾਂਦਾ ਹਨਾ ਕਣਕਾਂ ਦੇ ਵਿੱਚ, ਵੀ ਕਈ ਵਾਰੀ ਪਤਾ ਨਹੀਂ ਲੱਗਦਾ ਜ਼ਿਮੀਂਦਾਰ ਨੂੰ ਵੀ ਹੁਣ ਅੰਬਰੀਵਾ ਦਵਾਈ ਪਾਈ ਜਾਂਦੇ ਜਾਂ ਹੋਰ, ਵੀ ਇਹ ਕਿੰਨੀ ਕੁ ਡੋਜ਼ ਪਊ ਜਾਂ ਖੇਤ ਦੇਖਣਾ ਪੈ ਜਾਂਦਾ ਬੰਦੇ ਨੂੰ।
ਹਾਂਜੀ ਵੀਰੇ, ਹਾਂਜੀ। ਖੇਤ ਦੇਖ ਕੇ ਬਾਈ ਪਵਾਉਣ 'ਚ ਅਸੀਂ ਜ਼ਿਆਦਾ ਧਿਆਨ ਰੱਖਦੇ ਹਾਂ ਵੀ ਜੇ ਮੰਨ ਲਓ ਬੰਦੇ ਦਾ ਖੇਤ ਦੇਖਿਆ ਜਾਵੇ ਤਾਂ ਉਹਦੇ ਨਾਲ ਰਿਜ਼ਲਟ ਵਧੀਆ ਮਿਲਦਾ।
ਤੁਸੀਂ ਦੇਖਿਆ ਹੋਣੇ ਆਪ?
ਹਾਂ ਬਾਈ, ਆਪਣੇ ਲਈ ਡਾਕਟਰ ਵੀ ਹੁੰਦੇ ਨੇ, ਮੈਂ ਖੁਦ ਵੀ ਦੇਖ ਕੇ ਆ ਸਕਦਾ, ਕੋਈ ਦਿੱਕਤ ਨਹੀਂ ਹੈਗੀ ਆਪਾਂ ਨੂੰ।
ਠੀਕ ਆ, ਵੀ ਉਹ ਵੀ ਟੀਮ ਆਪਣੇ ਕੋਲੇ ਅਵੇਲੇਬਲ।
ਹਾਂਜੀ ਹਾਂ, ਟੀਮ ਆਪਣੇ ਲਈ ਅਵੇਲੇਬਲ ਆ ਬਾਈ। ਹਾਂ ਹਾਂ ਹਾਂ
ਠੀਕ ਆ, ਵੀ ਆਪ ਵੀ ਵਗ ਜਾਂਦੇ ਹੋ, ਹੋਰ ਅੱਗੇ ਵੀ ਡਾਕਟਰ ਹੈਗੇ।
ਹਾਂ ਬਾਈ, ਹਾਂ।
ਠੀਕ ਆ, ਵੀ ਜੇ ਕਿਸ
ਜੇ ਤਾਂ ਕੋਈ ਜ਼ਿਮੀਂਦਾਰ ਹੀ ਮੰਨ ਲਓ ਇੰਨਾ ਕੁ ਐਜੂਕੇਟਡ ਹੈ, ਮੰਨ ਕੇ ਚੱਲੋ ਉਹਨੂੰ ਪਤਾ ਹੈ, ਜਾਣਕਾਰੀ ਰੱਖਦਾ ਹੈ ਨਾ, ਉਹ ਤਾਂ ਆਪਾਂ ਤੋਂ ਮੰਗ ਕੇ ਲੈ ਸਕਦਾ, ਕੋਈ ਮਰਜ਼ੀ ਦਵਾਈ ਮੰਗ ਕੇ ਲਵੋ, ਠੀਕ ਹੈ।
ਹੂੰ ਹੂੰ
ਅਤੇ ਜਿਹੜੇ ਮੰਨ ਲਓ ਜਿਹਨੂੰ ਨਹੀਂ ਘੱਟ ਜਾਣਕਾਰੀ ਹੈ, ਉਹ ਆਪਾਂ ਨੂੰ ਖੇਤ ਦਿਖਾ ਕੇ ਦਵਾਈ ਕਰ ਸਕਦਾ।
ਠੀਕ ਆ, ਜਾਂ ਬੰਦਾ ਕਈ ਵਾਰੀ ਫੋਟੋ ਫੋਟੋ ਖਿੱਚ ਲਿਆਉਂਦਾ, ਦੂਰ ਦਾ ਖਿੱਚਦਾ ਖਿੱਚ ਹੁੰਦਾ, WhatsApp ਕਰ ਦਿੰਦਾ, ਫਿਰ ਉਹ ਹਿਸਾਬ ਨਾਲ ਦਵਾਈ ਡਿਲੀਵਰੀ ਕਰ ਦਾਂਗੇ ਵੀ ਜਿਹੜੀ ਦੀ ਲੋੜ ਹੋ।
ਹਾਂਜੀ, ਆਪਾਂ ਆਪ ਦੇਖ ਆਵਾਂਗੇ ਜਾ ਕੇ, ਫੋਟੋ ਫੋਟੋ ਖਿੱਚ ਲਿਆਵੇ। ਹਾਂ ਬਾਈ, ਉਹਦੇ ਉਹਦੇ ਨਾਲ ਵੀ ਮੰਨ ਕੇ ਚੱਲੋ ਆਪਣਾ WhatsApp ਕਰ ਦਾਂਗੇ, ਡਿਲੀਵਰੀ ਕਰ ਦਾਂਗੇ। ਹਾਂ, ਜਿਹੜੀ ਦੀ ਲੋੜ ਹੋਈ ਬਾਈ।
ਯੂਰੀਆ ਮਿਲੂਗਾ, ਵੱਡੀ ਗੱਲ,
ਵੱਡੀ ਗੱਲ ਬਾਈ, ਯੂਰੀਆ ਮਿਲੂਗਾ ਬਾਈ, ਜਿੰਨਾ ਮਰਜ਼ੀ ਯੂਰੀਆ ਲੈ ਜਾਓ ਬਾਈ ਯਾਰ।
you urea D A P ਮਿਲੂ, ਵੱਡੀ ਗੱਲ, ਐਟ ਪ੍ਰੈਜ਼ੈਂਟ ਮਿਲੂ, ਰੇਟ ਘੱਟ ਮਿਲ ਜੂ, ਬ੍ਰੈਂਡ ਮਿਲ ਜੂ, ਤੇ ਬ੍ਰੈਂਡ ਮਿਲ ਜੂ, ਸਾਰੇ ਕਿਤੇ ਡਿਲੀਵਰੀ ਮਿਲ ਜੂ।
ਹਾਂ ਬਾਈ, ਰੇਟ ਘੱਟ ਮਿਲ ਜੂ ਬਾਈ, ਬ੍ਰਾਂਡ।
ਹੋਰ ਮੈਨੂੰ ਲੱਗਦਾ ਵੀ ਕੋਈ ਡਿਮਾਂਡ ਹੁੰਦੀ ਨਹੀਂ ਜ਼ਿਮੀਂਦਾਰ।
ਹੋਰ ਤਾਂ ਕੋਈ ਡਿਮਾਂਡ ਹੁੰਦੀ ਨਹੀਂ ਬਾਈ। ਹਾਂ,
ਹਾਂ, ਵੀ ਸਾਰੇ ਪ੍ਰੋਡਕਟ ਦਾ ਤੁਹਾਨੂੰ ਰਿਜ਼ਲਟ ਮਿਲ ਜੂ, A to Z ਚੀਜ਼ ਦੀ ਜ਼ਿੰਮੇਵਾਰੀ ਮਿਲੂ। ਸੋ ਇੱਕ ਵਾਰੀ ਬਾਈ ਨੂੰ ਮੌਕਾ ਦਿਓ, ਦੱਬ ਕੇ ਹੌਸਲਾ ਦਿਓ। ਨਵੇਂ ਮੁੰਡੇ ਜੇ ਫੀਲਡ ਦੇ ਵਿੱਚ ਆ ਰਹੇ ਨੇ, ਜਿਵੇਂ ਬਾਈ ਮਨਦੀਪ ਵਧੀਆ ਮਿਹਨਤ ਕਰਕੇ ਬੀ ਐਸ ਸੀ Agriculture ਕਰਨ ਤੋਂ ਬਾਅਦ ਅੱਠ ਦਸ ਸਾਲ ਕੰਪਨੀਆਂ ਦੇ ਵਿੱਚ ਕੰਮ ਕਰਨ ਤੋਂ ਬਾਅਦ ਫੇਰ ਕਿਤੇ ਬਿਜ਼ਨਸ ਦੇ ਵਿੱਚ ਉਤਰਦਾ ਤਾਂ ਆਪਣਾ ਚਾਰ ਰੁਪਈਆਂ ਦਾ ਫਾਇਦਾ ਕਰੂਗਾ। ਬਾਈ ਆਪ ਵੀ ਜ਼ਿਮੀਂਦਾਰ ਹੈ ਤੇ ਜ਼ਿਮੀਂਦਾਰਾਂ ਦੇ ਫਾਇਦੇ ਵਾਸਤੇ ਦੁਕਾਨ ਕਰੀ ਆ। ਸਕਰੀਨ ਤੇ ਨੰਬਰ ਆ, ਸੰਪਰਕ ਕਰਕੇ ਪਹੁੰਚਿਓ ਬਰਨਾਲੇ ਸ਼ਹਿਰ ਦੇ ਵਿੱਚ ਜਾਂ ਡਿਲੀਵਰੀ ਕਰਾ ਲਿਓ ਆਲ ਇੰਡੀਆ 'ਚ ਕਿਤੇ। ਧੰਨਵਾਦ ਜੀ, thank you, ਵਧਾਈਆਂ ਬਾਈ ਬਹੁਤ ਬਹੁਤ ਇੱਕ ਵਾਰੀ ਫਿਰ।
thank you, thank you ਵੀਰੇ।